ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ ਚੈਨਲ ਪੰਜਾਬੀ। ਸੰਯੁਕਤ ਰਾਜ ਅਮਰੀਕਾ ਆਪਣੇ ਗੋਲਡ ਕਾਰਡ ਸਥਾਈ ਨਿਵਾਸ ਪ੍ਰੋਗਰਾਮ ਨੂੰ ਸ਼ੁਰੂ ਕਰਨ ਦੇ ਨੇੜੇ ਜਾ ਰਿਹਾ ਹੈ। USCIS ਨੇ ਸੰਘੀ ਸਮੀਖਿਆ ਦੇ ਲਈ ਇੱਕ ਡਰਾਫਟ ਅਰਜ਼ੀ ਫਾਰਮ I-140G ਜਮ੍ਹਾਂ ਕਰ ਦਿੱਤਾ ਹੈ, ਜਿਸ ਦੀ ਆਖਰੀ ਮਿਤੀ 18 ਦਸੰਬਰ ਦੱਸੀ ਜਾ ਰਹੀ ਹੈ। ਇਹ ਪ੍ਰੋਗਰਾਮ ਵਿਦੇਸ਼ੀ ਨਾਗਰਿਕਾਂ ਨੂੰ ਅਮਰੀਕੀ ਖਜ਼ਾਨੇ ਨੂੰ ਦਾਨ ਕਰਕੇ ਗ੍ਰੀਨ ਕਾਰਡ ਪ੍ਰਾਪਤ ਕਰਨ ਦੀ ਆਗਿਆ ਦਿੰਦਾ ਹੈ, ਜਿਹਦੇ ਵਿੱਚ ਵਿਅਕਤੀਗਤ ਅਤੇ ਕਾਰਪੋਰੇਟ ਦਾਨ ਦੀ ਰਕਮ ਨਿਰਧਾਰਤ ਕੀਤੀ ਜਾਂਦੀ ਹੈ। ਇੱਕ ਰਿਪੋਰਟ ਦੇ ਅਨੁਸਾਰ US Citizenship and Immigration Services ਯਾਨੀ ਕਿ USCIS ਦੁਆਰਾ ਸੰਘੀ ਸਮੀਖਿਆ ਦੇ ਲਈ ਇੱਕ ਡਰਾਫਟ ਅਰਜ਼ੀ ਫਾਰਮ ਭੇਜਣ ਤੋਂ ਬਾਅਦ ਸੰਯੁਕਤ ਰਾਜ ਅਮਰੀਕਾ ਨੇ ਗੋਲਡ ਕਾਰਡ ਸਥਾਈ ਨਿਵਾਸ ਪ੍ਰੋਗਰਾਮ ਸ਼ੁਰੂ ਕਰਨ ਦੇ ਵੱਲ ਇੱਕ ਮਹੱਤਵਪੂਰਨ ਕਦਮ ਚੁੱਕਿਆ ਹੈ। ਫਾਰਮ, ਜਿਸ ਨੂੰ ਫਾਰਮ I-140G ਦੇ ਵਜੋਂ ਜਾਣਿਆ ਜਾਂਦਾ ਹੈ, ਹੁਣ ਦਫ਼ਤਰ ਆਫ ਮੈਨੇਜਮੈਂਟ ਐਂਡ ਬਜਟ OMB ਕੋਲ ਹੈ, ਜੋ ਰਾਸ਼ਟਰਪਤੀ ਟਰੰਪ ਦੁਆਰਾ ਨਿਰਧਾਰਤ 18 ਦਸੰਬਰ ਨੂੰ ਲਾਗੂ ਕਰਨ ਦੀ ਆਖਰੀ ਮਿਤੀ ਨੂੰ ਪੂਰਾ ਕਰਨ ਵੱਲ ਜ਼ਰੂਰੀ ਪ੍ਰਗਤੀ ਨੂੰ ਦਰਸਾਉਂਦਾ ਹੈ। ਡਰਾਫਟ ਫਾਰਮ ਨਵੇਂ ਗੋਲਡ ਕਾਰਡ ਰੂਟ ਰਾਹੀਂ ਸਥਾਈ ਨਿਵਾਸ ਦੀ ਮੰਗ ਕਰਨ ਵਾਲੇ ਬਿਨੈਕਾਰਾਂ ਦੇ ਲਈ ਤਿਆਰ ਕੀਤਾ ਗਿਆ ਹੈ। ਇਹ ਪ੍ਰੋਗਰਾਮ ਵਿਦੇਸ਼ੀ ਨਾਗਰਿਕਾਂ ਨੂੰ ਅਮਰੀਕੀ ਖਜ਼ਾਨੇ ਨੂੰ ਦਾਨ ਕਰਨ ਤੋਂ ਬਾਅਦ ਗ੍ਰੀਨ ਕਾਰਡ ਦੇ ਲਈ ਯੋਗ ਬਣਨ ਦੀ ਆਗਿਆ ਦਿੰਦਾ ਹੈ। ਫਰੋਗਮੈਨ ਦੀ ਇੱਕ ਰਿਪੋਰਟ ਅਨੁਸਾਰ USCIS ਨੇ ਸੰਕੇਤ ਦਿੱਤਾ ਹੈ ਕਿ ਅਰਜ਼ੀ ਫੀਸ ਪ੍ਰਤੀ ਬਿਨੈਕਾਰ $15,000 ਹੋਣ ਦੀ ਉਮੀਦ ਹੈ। ਪ੍ਰਸਤਾਵਿਤ ਢਾਂਚੇ ਦੇ ਤਹਿਤ ਵਿਅਕਤੀਗਤ ਪਟੀਸ਼ਨਰਾਂ ਨੂੰ $1 ਮਿਲੀਅਨ ਦਾਨ ਕਰਨ ਦੀ ਜ਼ਰੂਰਤ ਹੋਵੇਗੀ। ਵਿਦੇਸ਼ੀ ਨਾਗਰਿਕ ਨੂੰ ਸਪਾਂਸਰ ਕਰਨ ਵਾਲੇ ਕਾਰਪੋਰੇਟ ਪਟੀਸ਼ਨਰਾਂ ਨੂੰ $2 ਮਿਲੀਅਨ ਦਾਨ ਕਰਨ ਦੀ ਜ਼ਰੂਰਤ ਹੋਵੇਗੀ। ਇਹ ਅਰਜ਼ੀਆਂ ਅਸਧਾਰਨ ਯੋਗਤਾ ਵਾਲੇ ਵਿਅਕਤੀਆਂ ਦੇ ਲਈ EB-1 ਸ਼੍ਰੇਣੀ ਜਾਂ EB-2 ਰਾਸ਼ਟਰੀ ਵਿਆਜ ਛੋਟ ਸ਼੍ਰੇਣੀ ਦੇ ਵਿੱਚ ਅਧੀਨ ਆਉਣਗੀਆਂ। ਇਸ ਪ੍ਰੋਗਰਾਮ ਦਾ ਐਲਾਨ ਪਹਿਲੀ ਵਾਰ ਸਤੰਬਰ ਦੇ ਵਿੱਚ ਇੱਕ ਕਾਰਜਕਾਰੀ ਆਦੇਸ਼ ਰਾਹੀਂ ਕੀਤਾ ਗਿਆ ਸੀ, ਜਿਹਦੇ ਵਿੱਚ USCIS ਨੂੰ ਇਸ ਨੂੰ 18 ਦਸੰਬਰ ਤੱਕ ਚਾਲੂ ਕਰਨ ਦਾ ਵੀ ਨਿਰਦੇਸ਼ ਦਿੱਤਾ ਗਿਆ ਸੀ। ਇਸ ਪ੍ਰਕਿਰਿਆ ਬਾਰੇ ਹੋਰ ਵੇਰਵੇ ਆਉਣ ਵਾਲੇ ਹਫ਼ਤਿਆਂ ਵਿੱਚ ਆਉਣ ਦੀ ਉਮੀਦ ਹੈ, ਕਿਉਂਕਿ ਡਰਾਫਟ ਫਾਰਮ ਦੀ ਸੰਘੀ ਸਮੀਖਿਆ ਕੀਤੀ ਜਾ ਰਹੀ ਹੈ। ਇਹ ਅਪਡੇਟ ਦਿਲਚਸਪੀ ਰੱਖਣ ਵਾਲੇ ਬਿਨੈਕਾਰਾਂ ਦੇ ਲਈ ਪ੍ਰੋਗਰਾਮ ਖੋਲ੍ਹਣ ਤੋਂ ਪਹਿਲਾਂ USCIS ਦੀ ਤਿਆਰੀ ਕਾਰਜ ਦਾ ਹਿੱਸਾ ਹੈ। ਸੰਯੁਕਤ ਰਾਜ ਅਮਰੀਕਾ ਆਪਣੇ ਗੋਲਡ ਕਾਰਡ ਸਥਾਈ ਨਿਵਾਸ ਪ੍ਰੋਗਰਾਮ ਨੂੰ ਸ਼ੁਰੂ ਕਰਨ ਦੇ ਨੇੜੇ ਜਾ ਰਿਹਾ ਹੈ। USCIS ਨੇ ਸੰਘੀ ਸਮੀਖਿਆ ਦੇ ਲਈ ਇੱਕ ਡਰਾਫਟ ਅਰਜ਼ੀ ਫਾਰਮ I-140G ਜਮ੍ਹਾਂ ਕਰ ਦਿੱਤਾ ਹੈ, ਜਿਸ ਦੀ ਆਖਰੀ ਮਿਤੀ 18 ਦਸੰਬਰ ਦੱਸੀ ਜਾ ਰਹੀ ਹੈ। ਇਹ ਪ੍ਰੋਗਰਾਮ ਵਿਦੇਸ਼ੀ ਨਾਗਰਿਕਾਂ ਨੂੰ ਅਮਰੀਕੀ ਖਜ਼ਾਨੇ ਨੂੰ ਦਾਨ ਕਰਕੇ ਗ੍ਰੀਨ ਕਾਰਡ ਪ੍ਰਾਪਤ ਕਰਨ ਦੀ ਆਗਿਆ ਦਿੰਦਾ ਹੈ, ਜਿਹਦੇ ਵਿੱਚ ਵਿਅਕਤੀਗਤ ਅਤੇ ਕਾਰਪੋਰੇਟ ਦਾਨ ਦੀ ਰਕਮ ਨਿਰਧਾਰਤ ਕੀਤੀ ਜਾਂਦੀ ਹੈ। ਇੱਕ ਰਿਪੋਰਟ ਦੇ ਅਨੁਸਾਰ US Citizenship and Immigration Services ਯਾਨੀ ਕਿ USCIS ਦੁਆਰਾ ਸੰਘੀ ਸਮੀਖਿਆ ਦੇ ਲਈ ਇੱਕ ਡਰਾਫਟ ਅਰਜ਼ੀ ਫਾਰਮ ਭੇਜਣ ਤੋਂ ਬਾਅਦ ਸੰਯੁਕਤ ਰਾਜ ਅਮਰੀਕਾ ਨੇ ਗੋਲਡ ਕਾਰਡ ਸਥਾਈ ਨਿਵਾਸ ਪ੍ਰੋਗਰਾਮ ਸ਼ੁਰੂ ਕਰਨ ਦੇ ਵੱਲ ਇੱਕ ਮਹੱਤਵਪੂਰਨ ਕਦਮ ਚੁੱਕਿਆ ਹੈ। ਫਾਰਮ, ਜਿਸ ਨੂੰ ਫਾਰਮ I-140G ਦੇ ਵਜੋਂ ਜਾਣਿਆ ਜਾਂਦਾ ਹੈ, ਹੁਣ ਦਫ਼ਤਰ ਆਫ ਮੈਨੇਜਮੈਂਟ ਐਂਡ ਬਜਟ OMB ਕੋਲ ਹੈ, ਜੋ ਰਾਸ਼ਟਰਪਤੀ ਟਰੰਪ ਦੁਆਰਾ ਨਿਰਧਾਰਤ 18 ਦਸੰਬਰ ਨੂੰ ਲਾਗੂ ਕਰਨ ਦੀ ਆਖਰੀ ਮਿਤੀ ਨੂੰ ਪੂਰਾ ਕਰਨ ਵੱਲ ਜ਼ਰੂਰੀ ਪ੍ਰਗਤੀ ਨੂੰ ਦਰਸਾਉਂਦਾ ਹੈ। ਡਰਾਫਟ ਫਾਰਮ ਨਵੇਂ ਗੋਲਡ ਕਾਰਡ ਰੂਟ ਰਾਹੀਂ ਸਥਾਈ ਨਿਵਾਸ ਦੀ ਮੰਗ ਕਰਨ ਵਾਲੇ ਬਿਨੈਕਾਰਾਂ ਦੇ ਲਈ ਤਿਆਰ ਕੀਤਾ ਗਿਆ ਹੈ। ਇਹ ਪ੍ਰੋਗਰਾਮ ਵਿਦੇਸ਼ੀ ਨਾਗਰਿਕਾਂ ਨੂੰ ਅਮਰੀਕੀ ਖਜ਼ਾਨੇ ਨੂੰ ਦਾਨ ਕਰਨ ਤੋਂ ਬਾਅਦ ਗ੍ਰੀਨ ਕਾਰਡ ਦੇ ਲਈ ਯੋਗ ਬਣਨ ਦੀ ਆਗਿਆ ਦਿੰਦਾ ਹੈ। ਫਰੋਗਮੈਨ ਦੀ ਇੱਕ ਰਿਪੋਰਟ ਅਨੁਸਾਰ USCIS ਨੇ ਸੰਕੇਤ ਦਿੱਤਾ ਹੈ ਕਿ ਅਰਜ਼ੀ ਫੀਸ ਪ੍ਰਤੀ ਬਿਨੈਕਾਰ $15,000 ਹੋਣ ਦੀ ਉਮੀਦ ਹੈ। ਪ੍ਰਸਤਾਵਿਤ ਢਾਂਚੇ ਦੇ ਤਹਿਤ ਵਿਅਕਤੀਗਤ ਪਟੀਸ਼ਨਰਾਂ ਨੂੰ $1 ਮਿਲੀਅਨ ਦਾਨ ਕਰਨ ਦੀ ਜ਼ਰੂਰਤ ਹੋਵੇਗੀ। ਵਿਦੇਸ਼ੀ ਨਾਗਰਿਕ ਨੂੰ ਸਪਾਂਸਰ ਕਰਨ ਵਾਲੇ ਕਾਰਪੋਰੇਟ ਪਟੀਸ਼ਨਰਾਂ ਨੂੰ $2 ਮਿਲੀਅਨ ਦਾਨ ਕਰਨ ਦੀ ਜ਼ਰੂਰਤ ਹੋਵੇਗੀ। ਇਹ ਅਰਜ਼ੀਆਂ ਅਸਧਾਰਨ ਯੋਗਤਾ ਵਾਲੇ ਵਿਅਕਤੀਆਂ ਦੇ ਲਈ EB-1 ਸ਼੍ਰੇਣੀ ਜਾਂ EB-2 ਰਾਸ਼ਟਰੀ ਵਿਆਜ ਛੋਟ ਸ਼੍ਰੇਣੀ ਦੇ ਵਿੱਚ ਅਧੀਨ ਆਉਣਗੀਆਂ। ਇਸ ਪ੍ਰੋਗਰਾਮ ਦਾ ਐਲਾਨ ਪਹਿਲੀ ਵਾਰ ਸਤੰਬਰ ਦੇ ਵਿੱਚ ਇੱਕ ਕਾਰਜਕਾਰੀ ਆਦੇਸ਼ ਰਾਹੀਂ ਕੀਤਾ ਗਿਆ ਸੀ, ਜਿਹਦੇ ਵਿੱਚ USCIS ਨੂੰ ਇਸ ਨੂੰ 18 ਦਸੰਬਰ ਤੱਕ ਚਾਲੂ ਕਰਨ ਦਾ ਵੀ ਨਿਰਦੇਸ਼ ਦਿੱਤਾ ਗਿਆ ਸੀ। ਇਸ ਪ੍ਰਕਿਰਿਆ ਬਾਰੇ ਹੋਰ ਵੇਰਵੇ ਆਉਣ ਵਾਲੇ ਹਫ਼ਤਿਆਂ ਵਿੱਚ ਆਉਣ ਦੀ ਉਮੀਦ ਹੈ, ਕਿਉਂਕਿ ਡਰਾਫਟ ਫਾਰਮ ਦੀ ਸੰਘੀ ਸਮੀਖਿਆ ਕੀਤੀ ਜਾ ਰਹੀ ਹੈ। ਇਹ ਅਪਡੇਟ ਦਿਲਚਸਪੀ ਰੱਖਣ ਵਾਲੇ ਬਿਨੈਕਾਰਾਂ ਦੇ ਲਈ ਪ੍ਰੋਗਰਾਮ ਖੋਲ੍ਹਣ ਤੋਂ ਪਹਿਲਾਂ USCIS ਦੀ ਤਿਆਰੀ ਕਾਰਜ ਦਾ ਹਿੱਸਾ ਹੈ। ਸੰਯੁਕਤ ਰਾਜ ਅਮਰੀਕਾ ਆਪਣੇ ਗੋਲਡ ਕਾਰਡ ਸਥਾਈ ਨਿਵਾਸ ਪ੍ਰੋਗਰਾਮ ਨੂੰ ਸ਼ੁਰੂ ਕਰਨ ਦੇ ਨੇੜੇ ਜਾ ਰਿਹਾ ਹੈ। USCIS ਨੇ ਸੰਘੀ ਸਮੀਖਿਆ ਦੇ ਲਈ ਇੱਕ ਡਰਾਫਟ ਅਰਜ਼ੀ ਫਾਰਮ I-140G ਜਮ੍ਹਾਂ ਕਰ ਦਿੱਤਾ ਹੈ, ਜਿਸ ਦੀ ਆਖਰੀ ਮਿਤੀ 18 ਦਸੰਬਰ ਦੱਸੀ ਜਾ ਰਹੀ ਹੈ। ਇਹ ਪ੍ਰੋਗਰਾਮ ਵਿਦੇਸ਼ੀ ਨਾਗਰਿਕਾਂ ਨੂੰ ਅਮਰੀਕੀ ਖਜ਼ਾਨੇ ਨੂੰ ਦਾਨ ਕਰਕੇ ਗ੍ਰੀਨ ਕਾਰਡ ਪ੍ਰਾਪਤ ਕਰਨ ਦੀ ਆਗਿਆ ਦਿੰਦਾ ਹੈ, ਜਿਹਦੇ ਵਿੱਚ ਵਿਅਕਤੀਗਤ ਅਤੇ ਕਾਰਪੋਰੇਟ ਦਾਨ ਦੀ ਰਕਮ ਨਿਰਧਾਰਤ ਕੀਤੀ ਜਾਂਦੀ ਹੈ। ਇੱਕ ਰਿਪੋਰਟ ਦੇ ਅਨੁਸਾਰ US Citizenship and Immigration Services ਯਾਨੀ ਕਿ USCIS ਦੁਆਰਾ ਸੰਘੀ ਸਮੀਖਿਆ ਦੇ ਲਈ ਇੱਕ ਡਰਾਫਟ ਅਰਜ਼ੀ ਫਾਰਮ ਭੇਜਣ ਤੋਂ ਬਾਅਦ ਸੰਯੁਕਤ ਰਾਜ ਅਮਰੀਕਾ ਨੇ ਗੋਲਡ ਕਾਰਡ ਸਥਾਈ ਨਿਵਾਸ ਪ੍ਰੋਗਰਾਮ ਸ਼ੁਰੂ ਕਰਨ ਦੇ ਵੱਲ ਇੱਕ ਮਹੱਤਵਪੂਰਨ ਕਦਮ ਚੁੱਕਿਆ ਹੈ। ਫਾਰਮ, ਜਿਸ ਨੂੰ ਫਾਰਮ I-140G ਦੇ ਵਜੋਂ ਜਾਣਿਆ ਜਾਂਦਾ ਹੈ, ਹੁਣ ਦਫ਼ਤਰ ਆਫ ਮੈਨੇਜਮੈਂਟ ਐਂਡ ਬਜਟ OMB ਕੋਲ ਹੈ, ਜੋ ਰਾਸ਼ਟਰਪਤੀ ਟਰੰਪ ਦੁਆਰਾ ਨਿਰਧਾਰਤ 18 ਦਸੰਬਰ ਨੂੰ ਲਾਗੂ ਕਰਨ ਦੀ ਆਖਰੀ ਮਿਤੀ ਨੂੰ ਪੂਰਾ ਕਰਨ ਵੱਲ ਜ਼ਰੂਰੀ ਪ੍ਰਗਤੀ ਨੂੰ ਦਰਸਾਉਂਦਾ ਹੈ। ਡਰਾਫਟ ਫਾਰਮ ਨਵੇਂ ਗੋਲਡ ਕਾਰਡ ਰੂਟ ਰਾਹੀਂ ਸਥਾਈ ਨਿਵਾਸ ਦੀ ਮੰਗ ਕਰਨ ਵਾਲੇ ਬਿਨੈਕਾਰਾਂ ਦੇ ਲਈ ਤਿਆਰ ਕੀਤਾ ਗਿਆ ਹੈ। ਇਹ ਪ੍ਰੋਗਰਾਮ ਵਿਦੇਸ਼ੀ ਨਾਗਰਿਕਾਂ ਨੂੰ ਅਮਰੀਕੀ ਖਜ਼ਾਨੇ ਨੂੰ ਦਾਨ ਕਰਨ ਤੋਂ ਬਾਅਦ ਗ੍ਰੀਨ ਕਾਰਡ ਦੇ ਲਈ ਯੋਗ ਬਣਨ ਦੀ ਆਗਿਆ ਦਿੰਦਾ ਹੈ। ਫਰੋਗਮੈਨ ਦੀ ਇੱਕ ਰਿਪੋਰਟ ਅਨੁਸਾਰ USCIS ਨੇ ਸੰਕੇਤ ਦਿੱਤਾ ਹੈ ਕਿ ਅਰਜ਼ੀ ਫੀਸ ਪ੍ਰਤੀ ਬਿਨੈਕਾਰ $15,000 ਹੋਣ ਦੀ ਉਮੀਦ ਹੈ। ਪ੍ਰਸਤਾਵਿਤ ਢਾਂਚੇ ਦੇ ਤਹਿਤ ਵਿਅਕਤੀਗਤ ਪਟੀਸ਼ਨਰਾਂ ਨੂੰ $1 ਮਿਲੀਅਨ ਦਾਨ ਕਰਨ ਦੀ ਜ਼ਰੂਰਤ ਹੋਵੇਗੀ। ਵਿਦੇਸ਼ੀ ਨਾਗਰਿਕ ਨੂੰ ਸਪਾਂਸਰ ਕਰਨ ਵਾਲੇ ਕਾਰਪੋਰੇਟ ਪਟੀਸ਼ਨਰਾਂ ਨੂੰ $2 ਮਿਲੀਅਨ ਦਾਨ ਕਰਨ ਦੀ ਜ਼ਰੂਰਤ ਹੋਵੇਗੀ। ਇਹ ਅਰਜ਼ੀਆਂ ਅਸਧਾਰਨ ਯੋਗਤਾ ਵਾਲੇ ਵਿਅਕਤੀਆਂ ਦੇ ਲਈ EB-1 ਸ਼੍ਰੇਣੀ ਜਾਂ EB-2 ਰਾਸ਼ਟਰੀ ਵਿਆਜ ਛੋਟ ਸ਼੍ਰੇਣੀ ਦੇ ਵਿੱਚ ਅਧੀਨ ਆਉਣਗੀਆਂ। ਇਸ ਪ੍ਰੋਗਰਾਮ ਦਾ ਐਲਾਨ ਪਹਿਲੀ ਵਾਰ ਸਤੰਬਰ ਦੇ ਵਿੱਚ ਇੱਕ ਕਾਰਜਕਾਰੀ ਆਦੇਸ਼ ਰਾਹੀਂ ਕੀਤਾ ਗਿਆ ਸੀ, ਜਿਹਦੇ ਵਿੱਚ USCIS ਨੂੰ ਇਸ ਨੂੰ 18 ਦਸੰਬਰ ਤੱਕ ਚਾਲੂ ਕਰਨ ਦਾ ਵੀ ਨਿਰਦੇਸ਼ ਦਿੱਤਾ ਗਿਆ ਸੀ। ਇਸ ਪ੍ਰਕਿਰਿਆ ਬਾਰੇ ਹੋਰ ਵੇਰਵੇ ਆਉਣ ਵਾਲੇ ਹਫ਼ਤਿਆਂ ਵਿੱਚ ਆਉਣ ਦੀ ਉਮੀਦ ਹੈ, ਕਿਉਂਕਿ ਡਰਾਫਟ ਫਾਰਮ ਦੀ ਸੰਘੀ ਸਮੀਖਿਆ ਕੀਤੀ ਜਾ ਰਹੀ ਹੈ। ਇਹ ਅਪਡੇਟ ਦਿਲਚਸਪੀ ਰੱਖਣ ਵਾਲੇ ਬਿਨੈਕਾਰਾਂ ਦੇ ਲਈ ਪ੍ਰੋਗਰਾਮ ਖੋਲ੍ਹਣ ਤੋਂ ਪਹਿਲਾਂ USCIS ਦੀ ਤਿਆਰੀ ਕਾਰਜ ਦਾ ਹਿੱਸਾ ਹੈ। ਸੰਯੁਕਤ ਰਾਜ ਅਮਰੀਕਾ ਆਪਣੇ ਗੋਲਡ ਕਾਰਡ ਸਥਾਈ ਨਿਵਾਸ ਪ੍ਰੋਗਰਾਮ ਨੂੰ ਸ਼ੁਰੂ ਕਰਨ ਦੇ ਨੇੜੇ ਜਾ ਰਿਹਾ ਹੈ। USCIS ਨੇ ਸੰਘੀ ਸਮੀਖਿਆ ਦੇ ਲਈ ਇੱਕ ਡਰਾਫਟ ਅਰਜ਼ੀ ਫਾਰਮ I-140G ਜਮ੍ਹਾਂ ਕਰ ਦਿੱਤਾ ਹੈ, ਜਿਸ ਦੀ ਆਖਰੀ ਮਿਤੀ 18 ਦਸੰਬਰ ਦੱਸੀ ਜਾ ਰਹੀ ਹੈ। ਇਹ ਪ੍ਰੋਗਰਾਮ ਵਿਦੇਸ਼ੀ ਨਾਗਰਿਕਾਂ ਨੂੰ ਅਮਰੀਕੀ ਖਜ਼ਾਨੇ ਨੂੰ ਦਾਨ ਕਰਕੇ ਗ੍ਰੀਨ ਕਾਰਡ ਪ੍ਰਾਪਤ ਕਰਨ ਦੀ ਆਗਿਆ ਦਿੰਦਾ ਹੈ, ਜਿਹਦੇ ਵਿੱਚ ਵਿਅਕਤੀਗਤ ਅਤੇ ਕਾਰਪੋਰੇਟ ਦਾਨ ਦੀ ਰਕਮ ਨਿਰਧਾਰਤ ਕੀਤੀ ਜਾਂਦੀ ਹੈ। ਇੱਕ ਰਿਪੋਰਟ ਦੇ ਅਨੁਸਾਰ US Citizenship and Immigration Services ਯਾਨੀ ਕਿ USCIS ਦੁਆਰਾ ਸੰਘੀ ਸਮੀਖਿਆ ਦੇ ਲਈ ਇੱਕ ਡਰਾਫਟ ਅਰਜ਼ੀ ਫਾਰਮ ਭੇਜਣ ਤੋਂ ਬਾਅਦ ਸੰਯੁਕਤ ਰਾਜ ਅਮਰੀਕਾ ਨੇ ਗੋਲਡ ਕਾਰਡ ਸਥਾਈ ਨਿਵਾਸ ਪ੍ਰੋਗਰਾਮ ਸ਼ੁਰੂ ਕਰਨ ਦੇ ਵੱਲ ਇੱਕ ਮਹੱਤਵਪੂਰਨ ਕਦਮ ਚੁੱਕਿਆ ਹੈ। ਫਾਰਮ, ਜਿਸ ਨੂੰ ਫਾਰਮ I-140G ਦੇ ਵਜੋਂ ਜਾਣਿਆ ਜਾਂਦਾ ਹੈ, ਹੁਣ ਦਫ਼ਤਰ ਆਫ ਮੈਨੇਜਮੈਂਟ ਐਂਡ ਬਜਟ OMB ਕੋਲ ਹੈ, ਜੋ ਰਾਸ਼ਟਰਪਤੀ ਟਰੰਪ ਦੁਆਰਾ ਨਿਰਧਾਰਤ 18 ਦਸੰਬਰ ਨੂੰ ਲਾਗੂ ਕਰਨ ਦੀ ਆਖਰੀ ਮਿਤੀ ਨੂੰ ਪੂਰਾ ਕਰਨ ਵੱਲ ਜ਼ਰੂਰੀ ਪ੍ਰਗਤੀ ਨੂੰ ਦਰਸਾਉਂਦਾ ਹੈ। ਡਰਾਫਟ ਫਾਰਮ ਨਵੇਂ ਗੋਲਡ ਕਾਰਡ ਰੂਟ ਰਾਹੀਂ ਸਥਾਈ ਨਿਵਾਸ ਦੀ ਮੰਗ ਕਰਨ ਵਾਲੇ ਬਿਨੈਕਾਰਾਂ ਦੇ ਲਈ ਤਿਆਰ ਕੀਤਾ ਗਿਆ ਹੈ। ਇਹ ਪ੍ਰੋਗਰਾਮ ਵਿਦੇਸ਼ੀ ਨਾਗਰਿਕਾਂ ਨੂੰ ਅਮਰੀਕੀ ਖਜ਼ਾਨੇ ਨੂੰ ਦਾਨ ਕਰਨ ਤੋਂ ਬਾਅਦ ਗ੍ਰੀਨ ਕਾਰਡ ਦੇ ਲਈ ਯੋਗ ਬਣਨ ਦੀ ਆਗਿਆ ਦਿੰਦਾ ਹੈ। ਫਰੋਗਮੈਨ ਦੀ ਇੱਕ ਰਿਪੋਰਟ ਅਨੁਸਾਰ USCIS ਨੇ ਸੰਕੇਤ ਦਿੱਤਾ ਹੈ ਕਿ ਅਰਜ਼ੀ ਫੀਸ ਪ੍ਰਤੀ ਬਿਨੈਕਾਰ $15,000 ਹੋਣ ਦੀ ਉਮੀਦ ਹੈ। ਪ੍ਰਸਤਾਵਿਤ ਢਾਂਚੇ ਦੇ ਤਹਿਤ ਵਿਅਕਤੀਗਤ ਪਟੀਸ਼ਨਰਾਂ ਨੂੰ $1 ਮਿਲੀਅਨ ਦਾਨ ਕਰਨ ਦੀ ਜ਼ਰੂਰਤ ਹੋਵੇਗੀ। ਵਿਦੇਸ਼ੀ ਨਾਗਰਿਕ ਨੂੰ ਸਪਾਂਸਰ ਕਰਨ ਵਾਲੇ ਕਾਰਪੋਰੇਟ ਪਟੀਸ਼ਨਰਾਂ ਨੂੰ $2 ਮਿਲੀਅਨ ਦਾਨ ਕਰਨ ਦੀ ਜ਼ਰੂਰਤ ਹੋਵੇਗੀ। ਇਹ ਅਰਜ਼ੀਆਂ ਅਸਧਾਰਨ ਯੋਗਤਾ ਵਾਲੇ ਵਿਅਕਤੀਆਂ ਦੇ ਲਈ EB-1 ਸ਼੍ਰੇਣੀ ਜਾਂ EB-2 ਰਾਸ਼ਟਰੀ ਵਿਆਜ ਛੋਟ ਸ਼੍ਰੇਣੀ ਦੇ ਵਿੱਚ ਅਧੀਨ ਆਉਣਗੀਆਂ। ਇਸ ਪ੍ਰੋਗਰਾਮ ਦਾ ਐਲਾਨ ਪਹਿਲੀ ਵਾਰ ਸਤੰਬਰ ਦੇ ਵਿੱਚ ਇੱਕ ਕਾਰਜਕਾਰੀ ਆਦੇਸ਼ ਰਾਹੀਂ ਕੀਤਾ ਗਿਆ ਸੀ, ਜਿਹਦੇ ਵਿੱਚ USCIS ਨੂੰ ਇਸ ਨੂੰ 18 ਦਸੰਬਰ ਤੱਕ ਚਾਲੂ ਕਰਨ ਦਾ ਵੀ ਨਿਰਦੇਸ਼ ਦਿੱਤਾ ਗਿਆ ਸੀ। ਇਸ ਪ੍ਰਕਿਰਿਆ ਬਾਰੇ ਹੋਰ ਵੇਰਵੇ ਆਉਣ ਵਾਲੇ ਹਫ਼ਤਿਆਂ ਵਿੱਚ ਆਉਣ ਦੀ ਉਮੀਦ ਹੈ, ਕਿਉਂਕਿ ਡਰਾਫਟ ਫਾਰਮ ਦੀ ਸੰਘੀ ਸਮੀਖਿਆ ਕੀਤੀ ਜਾ ਰਹੀ ਹੈ। ਇਹ ਅਪਡੇਟ ਦਿਲਚਸਪੀ ਰੱਖਣ ਵਾਲੇ ਬਿਨੈਕਾਰਾਂ ਦੇ ਲਈ ਪ੍ਰੋਗਰਾਮ ਖੋਲ੍ਹਣ ਤੋਂ ਪਹਿਲਾਂ USCIS ਦੀ ਤਿਆਰੀ ਕਾਰਜ ਦਾ ਹਿੱਸਾ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।